ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪਤਵੰਤ ਪੰਨੂ ਬੋਲ ਰਿਹਾ। ਸਾਡੀਆਂ ਅਗਲੀਆਂ ਵੋਟਾਂ 31 ਮਾਰਚ ਨੂੰ ਹੋ ਰਹੀਆਂ, ਕਿਉਂਕਿ ਮੇਰੇ ਸਾਰੇ ਖਾਤੇ ਕੈਨੇਡਾ ਦੀ ਸਰਕਾਰ ਨੇ, ਅਮਰੀਕਾ ਦੀ ਸਰਕਾਰ ਨੇ, ਇੰਗਲੈਂਡ ਦੀ ਸਰਕਾਰ ਨੇ ਬੈਨ ਕਰ ਦਿੱਤੇ ਆ ਤੇ ਮੇਰੇ ਕੋਲ ਪੈਸਿਆਂ ਦੀ ਬੜੀ ਕਮੀ ਹੋ ਗਈ ਹੈ। ਸੋ 31 ਮਾਰਚ ਨੂੰ ਆਓ, ਹੁੰਮ ਹੁਮਾ ਕੇ ਖਾਲਿਸਤਾਨ ਦੇ ਰੈਫਰੈਂਡਮ ਵਿੱਚ ਵੋਟਾਂ ਪਾਓ ਤੇ ਨਾਲ 2-200 ਰੁਪਇਆ ਵੀ ਨਾਲ ਲੈ ਕੇ ਆਓ। ਇਦਾਂ ਦੇ ਹਾਲਾਤ ਹੋ ਗਏ ਆ। ਪੰਨੂ ਅੰਕਲ, बोला था ना, समझाया था ना, बताया था ना, भारत से पंगा नहीं लेने का, नहीं तो दंगा हो जाएगा। ਪਰ ਪੰਨੂ ਨੂੰ ਕਿੱਥੇ ਸ਼ਰਮ ਆਉਂਦੀ ਹੈ? ਗੁਰਪਤਵੰਤ ਪੰਨੂ ਤਾਂ ਆਪਣੀ ਸ਼ਰਮ, ਹਯਾ ਸਭ ਵੇਚ ਕੇ, ਬੜੇ ਪਹਿਲੇ ਨਿਬੇੜ ਕੇ ਖਾ ਚੁੱਕਿਆ ਹੈ। ਸਿਰੇ ਦਾ ਮਹਾ ਕਮੀਨਾ, ਵਾਹੀਆਤ ਤੇ ਬੇਸ਼ਰਮ ਬੰਦਾ, ਜੁੱਤਿਆਂ ਵਾਲੀ ਪਾਲਿਸ਼ ਵਾਲਾ ਅੰਕਲ ਪੰਨੂ। ਸੋ ਹਾਂਜੀ, ਇੰਗਲੈਂਡ ਦੀ ਸਰਕਾਰ ਨੇ ਇਹਨਾਂ ਦੇ 300 ਖਾਤੇ ਸੀਲ ਕੀਤੇ ਆ, 300, 300 ਬੈਂਕ ਅਕਾਊਂਟ ਬੈਨ, ਜਿਹਦੇ ਵਿੱਚੋਂ ਉਹਨਾਂ ਨੇ ਦੇਖਿਆ ਕਿ ਇਲੀਗਲ ਐਕਟੀਵਿਟੀਜ਼ ਹੋ ਰਹੀਆਂ, ਜਿਹਦੇ ਚ ਫੰਡ ਆ ਰਹੇ ਨੇ ਤੇ ਥਾਂ ਥਾਂ ਫੰਡ ਖਾਲਿਸਤਾਨ ਦੇ ਪ੍ਰਚਾਰ ਵਾਸਤੇ ਜਾ ਰਹੇ ਨੇ, ਮਤਲਬ ਕਿ ਉਗਰਵਾਦ ਫੈਲਾ ਰਹੇ ਨੇ, ਗੰਦ ਪਾ ਰਹੇ, ਗੰਦਗੀ ਫੈਲਾ ਰਹੇ ਆ। ਸੋ ਹੁਣ ਜਿਹੜੀ ਇਹਨਾਂ ਦੀ ਵੋਟਾਂ ਹੋ ਰਹੀਆਂ 31 ਮਾਰਚ ਨੂੰ, ਵੋਟਾਂ ਨਹੀਂ ਹੈ, ਉਹ ਫਿਰ ਅਗੇਨ ਤੋਂ ਇੱਕ ਫੰਡਿੰਗ ਦਾ ਪ੍ਰੋਗਰਾਮ ਹੈ ਕਿ ਪਹਿਲੇ 100-100 ਡਾਲਰ ਲਿੱਤਾ ਸੀ, ਵੋਟ ਵੀ ਕਰੋ ਨਾਲ 100 ਡਾਲਰ, ਪਲੀਜ਼ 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 ਸਾਨੂੰ ਦਾਨ ਕਰ ਦਿਓ। ਹੁਣ ਉਹਨੇ ਕਹਿਣਾ ਕਿ ਵੋਟ ਕਰ ਦਿਓ, ਪਲੀਜ਼ ਪਲੀਜ਼ ਸਾਨੂੰ 200 ਡਾਲਰਸ ਦੇ ਦਿਓ, ਕਿਉਂਕਿ ਅਸੀਂ ਭੁੱਖੇ ਨੰਗੇ ਤੇ ਬੇਕਾਰ ਹੋ ਗਏ ਹਾਂ। ਇਦਾਂ ਹੁੰਦਾ ਹੈ। ਬੁਰੇ ਕੰਮ ਦਾ ਹਮੇਸ਼ਾ ਨਤੀਜਾ ਬੁਰਾ ਹੀ ਹੁੰਦਾ ਹੈ। ਆ ਪਿੱਛੇ ਇੱਕ ਪੰਜਾਬੀ ਫੜਿਆ ਗਿਆ ਨਾ, 50 ਕਿਲੋ ਪਤਾ ਨਹੀਂ ਕੋਕੀਨ, ਹੀਰੋਇਨ, ਕਿਹੜਾ ਡਰੱਗ ਹੁੰਦਾ, ਸਾਨੂੰ ਤਾਂ ਨਾਮ ਨਹੀਂ ਪਤੰਦਰ ਦੇ ਪਤਾ। ਸੋ ਕਿੱਦਾਂ ਮੂੰਹ ਲੁਕਾਉਂਦਾ ਸੀ ਜਦੋਂ ਪੁਲਿਸ ਉਹਦੀ ਵੀਡੀਓ ਬਣਾਉਂਦੀ ਸੀ ਕਿ ਹਾਏ ਮੇਰਾ ਮੂੰਹ ਨਾ ਦੇਖੋ ਕਿ ਮੈਂ ਡਰੱਗ ਵੇਚਦਾ ਫੜਿਆ ਗਿਆ। ਸੋ ਸ਼ਾਰਟਕਟ ਰਸਤਾ ਜ਼ਿੰਦਗੀ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਐਦਾਂ ਮਹਿਸੂਸ ਕਰਾਉਂਦਾ ਹੈ ਕਿ ਮੇਰੇ ਕੋਲ ਬੜਾ ਪੈਸਾ ਆ ਗਿਆ, ਮੇਰੇ ਕੋਲ ਬੜੀ ਵੱਡੀ ਮਹਿੰਗੀ ਗੱਡੀ ਆ ਗਈ, ਮੇਰੇ ਕੋਲ ਆਹ ਗਿਆ, ਪਰ ਨਾ, ਉਸ ਤੋਂ ਬਾਅਦ you guys going to behind the bar. That's true. Okay ਜੀ। ਸੋ ਜ਼ਿੰਦਗੀ ਵਿੱਚ ਜਿਹੜਾ ਇਨਸਾਨ ਮਿਹਨਤ ਕਰਦਾ ਹੈ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਦਾ ਹੈ, ਰੰਗ ਭਾਗ ਉਹਨੂੰ ਹੀ ਲੱਗਦੇ ਆ ਤੇ ਉਹਦੇ ਪਰਿਵਾਰ ਨੂੰ ਹੀ ਲੱਗਦੇ ਆ। ਬੇਈਮਾਨੀ ਦਾ ਕੀਤਾ ਹੋਇਆ ਪੈਸਾ ਕਿਤੇ ਨਾ ਕਿਤੇ ਤੁਹਾਡੇ ਜ਼ਰੀਏ ਜਾਂ ਤੁਹਾਡੇ ਬੱਚਿਆਂ ਦੇ ਜ਼ਰੀਏ ਜਾਂ ਬਿਮਾਰੀਆਂ ਦੇ ਜ਼ਰੀਏ ਨਿਕਲਦਾ ਹੀ ਆ। ਔਰ ਇਹ ਹਕੀਕਤ ਹੈ, ਮੈਨੂੰ ਨਹੀਂ, ਸਾਰੀ ਦੁਨੀਆ ਨੂੰ ਪਤਾ ਇਹ ਗੱਲ। ਫਿਰ ਵੀ ਲੋਕਾਂ ਦਾ ਮਨ ਬੜਾ ਬੇਈਮਾਨ ਹੋ ਜਾਂਦਾ ਹੈ। ਕਿਉਂ? पैसा बोलता है। ਸੋ ਹੁਣ ਜਿਹੜੇ ਵੀ ਰੈਫਰੈਂਡਮ ਦੀਆਂ ਵੋਟਾਂ ਪਾਉਣ ਜਾ ਰਹੇ ਨੇ। ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਆ, ਰੈਫਰੈਂਡਮ ਦੀ ਵੋਟਾਂ ਹੋ ਰਹੀਆਂ 31 ਮਾਰਚ ਨੂੰ, 200-200 ਡਾਲਰ ਆਪਣੀ ਜੇਬਾਂ ਵਿੱਚ ਕੈਸ਼ ਲੈ ਕੇ ਆਇਓ। ਮੁੜ ਕੇ ਉਹ ਵੀ ਫੰਡ ਸਰਕਾਰ ਨੇ ਲੈ ਲੈਣਾ, ਤੁਹਾਡੇ ਉਹ ਵੀ ਖਾਤੇ ਸੀਲ ਹੋਣੇ। ਕਿਤੇ ਵੀ ਭੱਜ ਲਓ ਤੁਸੀਂ, ਤੁਸੀਂ ਕਿਤੇ ਵੀ ਭੱਜ ਲਓ। ਸੋ ਪੰਨੂ ਦੀ ਹਰ ਇੱਕ ਪਲੈਨਿੰਗ ਫੇਲ ਹੁੰਦੀ ਹੈ, ਕਿਉਂਕਿ ਇਹ ਭੌਂਕੂ ਕੁੱਤਾ ਹੈ, ਕਦੀ ਵੱਢਦਾ ਨਹੀਂ, ਭੌਂ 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 ਕਰਦਾ ਹੈ। ਇਹਦੀ ਇੱਕ ਦਹਿਸ਼ਤ ਸੀ ਇੱਕ ਜ਼ਮਾਨੇ 'ਚ, ਜਦੋਂ ਭਾਰਤ ਸਰਕਾਰ ਇਹਦੀ ਹਰ ਇੱਕ ਵਾਰਨਿੰਗ ਨੂੰ ਸੀਰੀਅਸਲੀ ਲੈ ਲੈਂਦੀ ਸੀ। ਹੁਣ ਉਹਨੂੰ ਪਤਾ ਲੱਗ ਗਿਆ, ਕੁੱਤਾ ਖੁਜਲੀ ਵਾਲਾ ਪਾਗਲ ਹੋ ਗਿਆ। ਸੋ ਇਦਾਂ ਹੀ ਹੁੰਦਾ ਜੀ, ਬੁਰੇ ਕੰਮ ਦੇ ਨਤੀਜੇ ਹਮੇਸ਼ਾ ਬੁਰੇ ਹੁੰਦੇ ਆ। ਜੇ ਤੁਹਾਡੇ ਨਾਲ ਕੋਈ ਮਾੜਾ ਕਰਕੇ ਜਾਂਦਾ ਹੈ ਨਾ, ਤੁਹਾਡਾ ਕੋਈ ਦਿਲ ਦੁਖਾਉਂਦਾ ਹੈ ਜਾਂ ਤੁਹਾਡੇ ਨਾਲ ਬਹੁਤ ਧੱਕਾ ਕਰਦਾ ਹੈ, ਅਗਰ ਤੁਹਾਨੂੰ ਆਪਣੇ ਕਿਸੇ ਵੀ ਜਿਹੜੇ ਗੋਡ ਨੂੰ ਤੁਸੀਂ ਮੰਨਦੇ ਹੋ ਤੇ ਬਹੁਤ ਭਰੋਸਾ ਹੈ, ਤਾਂ ਚੁੱਪ ਹੋ ਕੇ ਇੱਕ ਸਟੈਪ ਬੈਕ ਹੋ ਜਿਓ, ਕਿਉਂਕਿ ਨਿਆਂ ਉਹ ਦਿੰਦਾ ਹੈ ਤੇ ਜ਼ਰੂਰ ਦਿੰਦਾ ਹੈ। ਉਹਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਪਰ ਇੱਕ ਗੱਲ ਹੋਰ ਵੀ ਕਹੂੰਗੀ ਮੈਂ, ਕੱਲ੍ਹ ਮੇਰੇ ਦਿਮਾਗ 'ਚ ਆਈ, ਅਗਰ ਕੋਈ ਇਨਸਾਨ ਆਪਣੀ ਭੁੱਲ ਨੂੰ ਬਖਸ਼ਾਉਣਾ ਚਾਹੁੰਦਾ ਹੈ, ਤੁਹਾਡੇ ਨਾਲ ਭਾਵੇਂ ਕਿੰਨੇ ਵੀ ਪੱਕੇ ਉਹਦੇ ਸਿੰਗ ਭਿੜੇ ਆ, ਦੁਸ਼ਮਣੀ ਹੈ, ਪਰ ਤੁਹਾਥੋਂ ਅਪੋਲੋਜਾਈਜ਼ ਮੰਗਦਾ ਹੈ, ਤੁਹਾਥੋਂ ਮਾਫੀ ਮੰਗਦਾ ਹੈ, ਉਹਦੇ ਸਾਹਮਣੇ ਐਟੀਟਿਊਡ ਨਾ ਕਰਿਓ। ਇਦਾਂ ਲੋਕੀ ਕਈ ਹੰਕਾਰ ਜਾਂਦੇ ਵੀ ਮੈਥੋਂ ਮਾਫੀ ਮੰਗਣ ਆਇਆ, ਹੰਕਾਰ ਨਾਲ ਆਕੜ ਕਰ ਰਿਹਾ। ਉਸ ਟਾਈਮ ਤੁਹਾਡੇ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਹੋਣਾ, ਤੁਹਾਨੂੰ ਵੀ ਰੱਬ ਉਸ ਚੀਜ਼ ਦੀ ਸਜ਼ਾ ਦੇਗਾ। ਜਦੋਂ ਕੋਈ ਚੱਲ ਕੇ ਤੁਹਾਡੇ ਕੋਲ ਆ ਕੇ ਸੱਚੇ ਦਿਲ ਤੋਂ ਅਪੋਲੋਜਾਈਜ਼ ਜਾਂ ਮਾਫੀ ਮੰਗਦਾ ਹੈ, ਉਹਨੂੰ ਮਾਫ ਕਰ ਦਿਓ। ਪਰਮਾਤਮਾ ਵੀ ਜਦੋਂ ਮਾਫ ਕਰ ਦਿੰਦਾ ਨਾ, ਇਨਸਾਨ ਤੋਂ ਗਲਤੀਆਂ ਹੁੰਦੀਆਂ, ਤਾਂ ਅਸੀਂ ਤਾਂ ਪਰਮਾਤਮਾ ਦੇ ਬਣਾਏ ਹੋਏ ਬੰਦੇ ਆ, ਉਹਨਾਂ ਨੂੰ ਮਾਫ ਕਰ ਦਿਓ, ਪਰ ਭਰੋਸਾ ਨਾ ਕਰੋ। ਜਿਹੜਾ ਬੰਦਾ ਇੱਕ ਵਾਰ ਧੋਖਾ ਦਿੰਦਾ ਹੈ, ਦੁਬਾਰਾ ਜ਼ਰੂਰ ਦਿੰਦਾ ਹੈ, ਭਰੋਸਾ ਨਾ ਕਰਿਓ। ਸੋ ਹੁਣ ਪੰਨੂ ਨੂੰ ਫੰਡਿੰਗ ਦੀ ਬੜੀ ਲੋੜ ਹੈ। ਪੰਨੂ ਤੇ ਉਹਦੇ ਖੋਤਿਸਤਾਨੀਆਂ ਦੇ ਫੰਡ ਬੜੇ ਘਟ ਗਏ ਨੇ, ਬੈਂਕ ਅਕਾਊਂਟ ਖਾਲੀ ਹੋ ਗਏ ਨੇ, ਕਿਉਂਕਿ ਸਰਕਾਰ ਨੇ ਮੋਰਚਾ ਮਾਰ ਲਿਆ। ਹੁਣ ਸਰਕਾਰ ਉਸ ਪੈਸੇ ਦਾ ਦੇਸ਼ ਦੀ ਤਰੱਕੀ ਵਾਸਤੇ, ਦੇਸ਼ ਦੀ ਵਿਕਾਸ ਵਾਸਤੇ ਇਸਤੇਮਾਲ ਕਰੇਗੀ। ਓ ਸੋ ਸੈਡ ਪੰਨੂ, ਤੂੰ ਤਾਂ ਡਰਮ ਟਰੱਕ ਤੋਂ ਵੀ ਮਾੜਾ ਨਿਕਲਿਆ। ਇੱਕ ਉਹ ਗਾਰਬੇਜ ਦਾ ਟਰੱਕ ਹੁੰਦਾ ਹੈ, ਇੱਥੇ ਵੀਕ 'ਚ ਇੱਕ ਦਿਨ ਸਾਰਿਆਂ ਦੇ ਇੱਥੇ ਫਿਰਦਾ ਹੁੰਦਾ, ਘਰਾਂ 'ਚੋਂ ਗਾਰਬੇਜ ਚੱਕਦਾ ਹੁੰਦਾ ਟਰੱਕ। ਦੇਖ ਲਓ, ਟਰੱਕ ਨੂੰ ਵੀ ਜਿਹੜਾ ਡਰਾਈਵ ਕਰਦਾ ਉਹ ਵੀ ਮਿਹਨਤ ਕਰਦਾ, ਜਿਹੜਾ ਪਿੱਛੋਂ ਗਾਰਬੇਜ ਟੰਗ ਰਿਹਾ ਉਹ ਵੀ ਮਿਹਨਤ ਕਰਦਾ, ਤੇ ਟਰੱਕ ਵੀ ਵਿਚਾਰਾ ਮਿਹਨਤ ਕਰ ਰਿਹਾ, ਲੋਕਾਂ ਦਾ ਗਾਰਬੇਜ ਚੱਕਦਾ। ਸੋ ਪੰਨੂ, ਤੂੰ ਉਸ ਟਰੱਕ ਤੋਂ ਵੀ ਗਿਰਿਆ ਹੋਇਆ, ਤੂੰ ਉਸ ਗਾਰਬੇਜ ਦੇ ਟਰੱਕ ਤੋਂ ਵੀ ਗਿਰਿਆ ਹੋਇਆ ਹੈ। ਹੁਣ ਤੂੰ ਫੰਡ ਹੋਰ ਇਕੱਠੇ ਕਰ, ਚਾਹੇ ਹਵਾਲੇ ਦੇ ਰਾਹੀਂ ਇੰਡੀਆ ਭੇਜ, ਹਵਾਲੇ ਰਾਹੀਂ ਕਿਸੇ ਕੰਟਰੀ ਭੇਜ, ਫੜ ਸਰਕਾਰ ਨੇ ਤਾਂ ਵੀ ਲੈਣਾ, ਕਿਉਂਕਿ ਗੌਰਮੈਂਟ, ਸਾਰੇ ਮੁਲਕਾਂ ਦੀ ਗੌਰਮੈਂਟ ਤੈਨੂੰ ਤੇ ਤੇਰੇ ਸਾਰੇ ਜਿਹੜੇ ਆਹ ਗੁੰਡੇ ਬਦਮਾਸ਼ ਇਨਲੀਗਲ ਐਕਟੀਵਿਟੀਜ਼ ਕਰ ਰਹੇ ਆ, ਉਹਨੂੰ ਫੋਲੋ ਕਰ ਰਹੇ ਆ। ਹੁਣ ਮੈਂ ਇੱਕ ਹੋਰ ਭਵਿੱਖਬਾਣੀ ਕਰਨ ਜਾ ਰਹੀ ਹਾਂ। ਉਹ ਦਿਨ ਦੂਰ ਨਹੀਂ ਜਦ ਸਾਡੇ ਗੁਰੂ ਘਰਾਂ ਦੇ ਵਿੱਚੋਂ ਇਹਨੇ ਖੋਤਸਤਾਨੀਆਂ ਦੇ ਜਿਹੜੇ ਉਹ ਉਗਰਵਾਦੀਆਂ ਦੀ ਫੋਟੋਆਂ ਲਾਈਆਂ ਨਾ, ਕ੍ਰਿਮੀਨਲ ਐਕਟੀਵਿਟੀਜ਼ ਇਹਨਾਂ ਨੇ, ਜਿੰਨੇ ਵੀ ਲੋਕੀ ਦਾ ਇੰਡੀਆ ਤੋਂ ਜਿਹਨਾਂ ਨੇ ਕ੍ਰਾਈਮ ਕਰਕੇ ਭੱਜੇ ਸੀ, ਇਨਕਾਊਂਟਰ ਚ ਮਰੇ ਸੀ, ਜਿਹਨਾਂ ਨੂੰ ਸ਼ਹੀਦ ਕਹਿੰਦੇ ਆ, ਉਹ ਦਿਨ ਦੂਰ ਨਹੀਂ, ਹੁਣ ਗੁਰਦੁਆਰਿਆਂ ਦੀ ਸਫਾਈਆਂ ਸ਼ੁਰੂ ਹੋ ਜਾਣੀਆਂ, ਉਹ ਫੋਟੋਆਂ ਲਹਿ ਜਾਣੀਆਂ।
ਇਹ ਦਿਮਾਗ 'ਚ ਪਾ ਲਿਓ ਗੱਲ, ਕਿਉਂਕਿ ਜਨਤਾ ਬੜੀ ਸਿਆਣੀ ਹੈ, ਜਨਤਾ ਜਾਗ ਗਈ ਹੈ। ਖਾਲਿਸਤਾਨ ਦੀ ਮੂਵਮੈਂਟ ਦੇ ਵਿੱਚ ਜਿੰਨੇ ਲੋਕੀ ਉਦੋਂ ਵੋਟਾਂ ਪਾਉਣ ਗਏ, ਕਾਫੀ ਪਰਸੈਂਟ ਲੋਕੀ ਸਟੈਪ ਬੈਕ ਹੋ ਗਏ ਆ ਜੀ, ਵਾਪਸ ਮੁੜ ਗਏ ਆ, ਕਿਉਂਕਿ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਗਿਆ ਖਾਲਿਸਤਾਨ ਕਦੀ ਨਹੀਂ ਬਣਨਾ। ਸੱਚ ਤੁਹਾਨੂੰ ਪਤਾ ਹੈ, ਸੱਚ ਸਾਨੂੰ ਪਤਾ, ਸੱਚ ਸਾਰੀ ਦੁਨੀਆ ਨੂੰ ਪਤਾ ਹੈ। ਸਿਰਫ ਇਹ ਇੱਕ ਢੋਂਗ ਹੈ, ਪੈਸਾ ਇਕੱਠਾ ਕਰਨ ਦਾ ਇੱਕ ਜਰੀਆ ਹੈ। ਔਰ ਐਡਾ ਵੱਡਾ ਇਹ ਪਲੇਟਫਾਰਮ ਹੈ ਪੈਸਾ ਇਕੱਠਾ ਕਰਨ ਵਾਲਾ ਕਿ ਲੋਕੀ ਸਾਡੇ ਮੰਦ ਬੁੱਧੀ, ਸਾਡੀਆਂ ਸ਼ਰੀਫ ਜਿਹੀਆਂ ਭੋਲੀਆਂ ਬੀਬੀਆਂ, ਕਈ ਭੋਲੇ ਪੰਛੀ ਜਾ ਕੇ ਇਹ ਜਾਲ ਵਿੱਚ ਫਸ ਜਾਂਦੇ ਆ ਤੇ ਪੈਸਾ ਦਿੰਦੇ ਆ। ਪਰ ਹੌਲੀ ਹੌਲੀ ਉਹਨਾਂ ਨੂੰ ਸਮਝ ਆਂਦਾ ਜਾ ਰਿਹਾ ਕਿ ਇਹ ਪੈਸਾ ਕਿਸੇ ਕੰਮ ਨਹੀਂ ਆਉਣਾ, ਕਿਉਂਕਿ ਖਾਲਿਸਤਾਨ ਤਾਂ ਕਦੀ ਬਣਨਾ ਹੀ ਨਹੀਂ। ਇੰਡੀਆ ਬਹੁਤ ਇੱਕ ਪਾਵਰਫੁਲ, ਭਾਰਤ ਇੱਕ ਬਹੁਤ ਪਾਵਰਫੁਲ ਕੰਟਰੀ ਬਣ ਚੁੱਕਿਆ। ਉਹਦੇ ਵਿੱਚੋਂ ਕਿਸੇ ਸੂਬੇ ਨੂੰ ਅੱਡ ਕਰਨਾ, 200 ਸਾਲ ਵੀ, 200 ਸਾਲ ਬਾਅਦ ਵੀ ਤੁਸੀਂ ਜਨਮ ਲਓਗੇ ਨਾ, ਇਸ ਧਰਤੀ ਤੇ ਆਓਗੇ, ਤਾਂ ਵੀ ਪੰਜਾਬ, ਇੰਡੀਆ, ਭਾਰਤ ਸਾਰੇ ਇਕੱਠੇ ਮਿਲਣਗੇ ਤੁਹਾਨੂੰ। ਔਰ ਇਹ ਹਕੀਕਤ ਹੈ। ਜਦੋਂ ਤੁਹਾਨੂੰ ਉਸ ਟਾਈਮ 'ਚ ਦਿੱਤਾ ਸੀ, ਉਦੋਂ ਤੁਸੀਂ ਪੰਜਾਬ ਵੱਖ ਨਹੀਂ ਕੀਤਾ। ਉਦੋਂ ਕਹਤਾ हमें तो आप लोगों के साथ ही रहना है। ਹੁਣ ਤੁਹਾਨੂੰ ਅਚਾਨਕ ਇੱਕ ਦੌਰੇ ਪੈ ਗਏ। ਸੋ ਇਸ ਲਈ ਆਪਣਾ ਪੈਸਾ ਖਾਲਿਸਤਾਨ ਦੇ ਰੈਫਰੈਂਡਮ 'ਚ ਜਿਹੜਾ ਤੁਸੀਂ ਡੋਨੇਸ਼ਨ ਕਰ ਰਹੇ ਹੋ, ਉਹ ਕਰਨਾ ਪਲੀਜ਼ ਬੰਦ ਕਰੋ। ਉਹ ਪੈਸੇ ਦਾ ਅੱਛਾ ਇਸਤੇਮਾਲ ਕਰੋ ਤਾਂ ਕਿ ਪਰਮਾਤਮਾ ਤੁਹਾਨੂੰ ਤੁਹਾਡੇ ਬਹੀ ਖਾਤੇ 'ਚ, ਤੁਹਾਡੇ ਅੱਛੇ ਕਰਮਾਂ 'ਚੋਂ ਪੈਸੇ ਨੂੰ ਲਾਵੇ, ਕਿਉਂਕਿ ਇਹਨਾਂ ਨੇ ਫੰਡ ਕਰਕੇ ਆਪਣੇ ਘਰ ਭਰੀ ਜਾਣੇ ਆ, ਖਾਈ ਜਾਣੇ। ਕਿਸੇ ਗਰੀਬ, ਕਿਸੇ ਮਜਬੂਰ ਦੀ ਕਦੀ ਹੈਲਪ ਨਹੀਂ ਕਰਨੀ। ਇਨਸਾਨ ਉਹ ਹੀ ਹੁੰਦਾ ਹੈ ਜਿਹਦੇ ਕੋਲ ਇੰਨਾ ਫੰਡ ਆ ਵੀ ਗਿਆ ਜਾਂ ਬਹੁਤ ਪੈਸਾ ਹੈ, ਉਹ ਗਰੀਬਾਂ ਦੀ ਮਦਦ ਕਰੇ, ਉਹ ਲੋੜਵੰਦ ਨੂੰ ਸਾਥ ਦੇਵੇ। ਸੱਚਾ ਵਾਹਿਗੁਰੂ ਦਾ ਸਿੰਘ ਉਹੀ ਹੁੰਦਾ ਹੈ ਜੋ ਭੁੱਖੇ ਦੇ ਮੂੰਹ 'ਚ ਰੋਟੀ ਪਾਵੇ, ਜੋ ਕਿਸੇ ਮਜਲੂਮ ਧੀ ਪੁੱਤ ਦਾ ਸਾਥ ਦੇਵੇ, ਜਾਂ ਕਿ ਕਿਸੇ ਮਜਬੂਰੀ ਦਾ ਫਾਇਦਾ ਨਾ ਚੱਕੇ। ਹਰੇਕ ਧੀਆਂ ਨੂੰ ਸਤਿਕਾਰ ਨਾਲ ਬੋਲੇ, ਉਹਨਾਂ ਨੂੰ ਰਿਸਪੈਕਟ ਦੇਵੇ। ਮੈਂ ਵਾਹਿਗੁਰੂ ਦਾ ਉਹਨੂੰ ਸੱਚਾ ਸਿੰਘ ਮੰਨਦੀ ਆ। ਇਹ ਹੁੰਦੇ ਆ ਸੱਚੇ ਸਿੰਘ। ਸੋ ਉਮੀਦ ਕਰਦੀ ਹਾਂ ਕਿ ਐਤਕੀ ਜਿਹੜੇ $200, $300 ਦੀ ਡਿਮਾਂਡ ਕੀਤੀ ਜਾਊਗੀ ਸਾਰੇ ਰੈਫਰੈਂਡਮ ਦੀ ਵੋਟਾਂ ਵਿੱਚ, ਤੇ ਤੁਸੀਂ ਜੇ ਸਿਆਣੇ ਹੋਏ ਤਾਂ ਤੁਸੀਂ ਆਪਣਾ ਪੈਰ ਪਿੱਛੇ ਖਿੱਚੋਗੇ, ਕਿਉਂਕਿ ਤੁਹਾਡਾ ਸਾਰਿਆਂ ਦੀ ਜਿਹੜੀ ਮਿਹਨਤ ਦੀ ਕਮਾਈ ਹੈ, ਸਾਰੀ ਦਿਹਾੜੀ ਤੁਸੀਂ ਮਿਹਨਤ ਕਰਦੇ ਹੋ, ਇੱਕ ਇੱਕ ਰੁਪਿਆ ਜੋੜਦੇ ਹੋ, ਇੰਨੀ ਮਿਹਨਤ ਨਾਲ ਕੰਮ ਕਰਦੇ ਹੋ, ਔਰ ਮਿਹਨਤ ਦੀ ਕਮਾਈ ਤੁਹਾਡੀ ਨਿਹਫਲ ਜਾ ਰਹੀ ਹੈ। ਕਿਉਂ? ਕਿਉਂਕਿ ਪਰਮਾਤਮਾ ਨੂੰ ਮਨਜ਼ੂਰ ਨਹੀਂ ਹੈ। ਜੇ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਤਾਂ ਕੁਝ ਹੋਰ ਹੀ ਹੁੰਦਾ। ਔਰ ਜੋ ਚੀਜ਼ ਪਰਮਾਤਮਾ ਨੂੰ ਮਨਜ਼ੂਰ ਨਹੀਂ ਹੈ, ਉਹਦੀ ਰਜ਼ਾ ਵਿੱਚ ਸਾਨੂੰ ਵੀ ਹਾਂ ਮਿਲਾਉਣੀ ਚਾਹੀਦੀ ਆ। ਪਰਮਾਤਮਾ ਕਿਵੇਂ ਵੀ ਰੱਖੇ ਆਪਾਂ ਨੂੰ, ਗਰੀਬੀ 'ਚ ਰੱਖੇ, ਅਮੀਰੀ 'ਚ ਰੱਖੇ, ਜਿਵੇਂ ਵੀ ਰੱਖੇ, ਜੇ ਉਹਦੀ ਰਜ਼ਾ ਵਿੱਚ ਤੁਸੀਂ ਖੁਸ਼ ਹੋ ਨਾ, ਤਾਂ ਪਰਮਾਤਮਾ ਨੂੰ ਕਿਤੇ ਨਾ ਕਿਤੇ ਸੋਚਣ ਤੇ ਮਜਬੂਰ ਹੋ ਜਾਂਦਾ ਉਹ ਕਿ ਇਸ ਬੰਦੇ ਨੂੰ ਮੈਂ ਇੰਨੇ ਦੁੱਖ ਤਕਲੀਫ ਦਿੱਤੇ ਤਾਂ ਵੀ ਹੈਪੀ ਆ। ਹੁਣ ਮੈਂ ਹਮੇਸ਼ਾ ਤੁਹਾਨੂੰ ਟਿਕਟੌਕ ਤੇ ਹੱਸਦੀ ਖੇਡਦੀ ਮਿਲਦੀ ਆ, ਪਰ ਇਸ ਚਿਹਰੇ ਦੇ ਪਿੱਛੇ ਜੋ ਦੁੱਖ ਨੇ, ਜੋ ਤਕਲੀਫਾਂ ਨੇ, ਜੋ ਗਮ ਨੇ, ਉਹ ਮੈਂ ਹੀ ਜਾਣਦੀ ਹਾਂ। ਪਰ ਮੈਂ ਹਮੇਸ਼ਾ ਹੱਸਦੀ ਹਾਂ, ਚਾਹੇ ਮੈਂ ਵੀਡੀਓ ਦੇ ਸਾਹਮਣੇ ਆ, ਚਾਹੇ ਮੈਂ ਆਮ ਜ਼ਿੰਦਗੀ ਵਿੱਚ ਆ, ਕਿਉਂਕਿ ਮੈਂ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਵਾਲੀ ਲੋਕ ਹਾਂ। ਜਿਵੇਂ ਉਹਨੇ ਮੈਨੂੰ ਰੱਖਿਆ, ਬਹੁਤ ਵਧੀਆ ਰੱਖਿਆ, ਉਹਦੀ ਇੱਛਾ ਹੈ, ਜੇ ਉਹਨੇ ਮੈਨੂੰ ਇਦਾਂ ਦੀ ਲਾਈਫ ਦਿੱਤੀ ਹੈ, ਆਮ ਹੈਪੀ। ਉਹਨੇ ਜੋ ਮੇਰੀ ਲਾਈਫ 'ਚ ਦੁੱਖ ਤਕਲੀਫ ਦਿੱਤੀ ਆ, ਇਹ ਮੇਰੇ ਕਰਮਾਂ ਦਾ ਖੇਡ ਹੋਣਾ ਕਿ ਪਿਛਲੇ ਜਨਮ 'ਚ, ਇਸ ਜਨਮ 'ਚ, ਵਟਐਵਰ, ਜੋ ਵੀ ਦੁੱਖ ਤਕਲੀਫਾਂ ਸਭ ਨੂੰ ਆਉਂਦੀਆਂ, ਇਕੱਲੀਆਂ ਮੈਨੂੰ ਨਹੀਂ, ਸਭ ਨੂੰ ਆਉਂਦੀਆਂ, ਪਰ ਉਹਨੂੰ ਫੇਸ ਕਰਨਾ ਸਿੱਖੋ। ਸੋਚ ਸੋਚ ਕੇ, ਸੋਚ ਸੋਚ ਕੇ, ਸੋਚ ਸੋਚ ਕੇ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ, ਬਲੱਡ ਪ੍ਰੈਸ਼ਰ ਹਾਈ ਕਰ ਲੈਂਦਾ। ਸੋਚਣ ਨਾਲ ਕਦੇ ਕੋਈ ਹੱਲ ਨਹੀਂ ਹੁੰਦਾ। ਮੁਸਕਰਾਉਣਾ ਸਿੱਖੋ, ਹਰ ਗਮ ਨੂੰ ਮੁਸਕਰਾ ਕੇ ਸਹਿਣਾ ਸਿੱਖੋ, ਇਹੀ ਜ਼ਿੰਦਗੀ ਆ। ਤੇ ਕੋਈ ਭੁੱਲਾਂ ਹੋਈਆਂ ਜ਼ਿੰਦਗੀ ਵਿੱਚ ਤੁਹਾਡੇ ਕੋਲੋਂ, ਭੁੱਲਾਂ ਨੂੰ ਬਖਸ਼ਾਉਣਾ ਸਿੱਖੋ। ਕਿਸੇ ਦਾ ਦਿਲ ਦੁਖਾਇਆ, ਉਹ ਤੋਂ ਮਾਫੀ ਮੰਗਣਾ ਸਿੱਖੋ। ਲਾਈਕ ਮੀ, ਮੈਥੋਂ ਕੋਈ ਮਿਸਟੇਕ ਹੁੰਦੀ ਆ, ਮੈਂ ਕਿਸੇ ਨੂੰ ਵੱਧ ਘੱਟ ਬੋਲ ਗਈ, ਮੈਂ ਜ਼ਰੂਰ ਉਹ ਬੰਦੇ ਦੇ ਘਰ ਤੱਕ ਜਾ ਕੇ ਅਪੋਲੋਜਾਈਜ਼ ਕਰਦੀ ਆ। ਮੈਂ ਇਦਾਂ ਦੀ ਲੇਡੀ ਆ। ਸਤਿ ਸ਼੍ਰੀ ਅਕਾਲ ਜੀ, ਰਾਧੇ ਕ੍ਰਿਸ਼ਨਾ, ਜੈ ਭਾਰਤ, ਜੈ ਹਿੰਦ।